ਅਚੰਬ ਤੁਹ ਤੁਹਾਡੀ ਫਰਦ ਹਾਂਜੀ ਜੀ ਕਿੰਨਾ ਟਾਈਮ ਲੱਗ ਗਿਆ ਕੋਈ ਟਾਈਮ ਹੀ ਲੱਗਿਆ ਬੜੀ ਛੇਤੀ ਕੰਮ ਹੋਇਆ ਅੱਛਾ ਕੋਈ ਪੈਸਾ ਬੁਝਾਤੇ ਨਹੀਂ ਹਾਂਜੀ ਕੋਈ ਪੈਸਾ ਨਹੀਂ ਤੁਹਾਡੇ ਰਾਜ ਦੇ ਵਿੱਚ ਜੋ ਪੰਜਾਬ ਦੇ ਸਕੂਲ ਤਾਂ ਮਿਲ ਰਹਿਆ ਨੇ ਮੈਂ ਆਪਣੀ ਜਿੰਦਗੀ ਦੀ ਕਸਮ ਕਰਨ ਵਾਲਾ ਹੋਇਆ ਬਹੁਤ ਕੁਝ ਹੋ ਗਿਆ ਸਰਕਾਰ ਆਮ ਆਦਮੀ ਪਾਰਟੀ ਨੇ ਬੜੇ ਕੰਮ ਕੀਤੇ ਨੇ ਇਸਲਾਹਾ ਜੋਗ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾਨ ਪਰ ਨਾਲ ਨਾਲ ਚਾਦੀ ਘੜਾ ਰੱਖੇ ਆਮ ਆਦਮੀ ਪਾਰਟੀ ਨੂੰ ਚਾਦੀ ਘੜਾ ਕਹੇ ਉਧਰ ਸਾਨੂੰ ਬਹੁਤ ਦਿੱਕਤ ਆਉਂਦੀ ਸੀ ਆ ਤਹਿਸੀਲ ਕੰਪਲੈਕਸ ਜਿਹੜਾ ਅਮਨਗਰ ਦਾ ਬਣਾਇਆ ਇਹ ਤੁਸੀਂ ਬਹੁਤ ਵਧੀਆ ਇਲਾਕਾ ਜੋ ਕੰਮ ਕੀਤਾ ਥੋੜੀ ਗਵਾਈ ਹੈ ਸਰਦਾਰ ਗੱਜਨ ਮਾਜਰ ਸਿੰਘ ਨੇ ਇਹਨਾਂ ਦੀ ਬਹੁਤ ਵਧੀਆ ਸਾਡੇ ਸ਼ਹਿਰ ਦੇ ਕੰਮ ਕਰ ਰਹੇ ਨੇ ਸਾਡੇ ਸੜਕਾਂ ਜਿਹੜੀਆਂ ਨਹੀਂ ਬਣੇ ਉਹ ਵੀ ਬਣਾਤੀਆਂ ਤੁਹਾਡੀ ਕਿਰਪਾ ਦੇ ਨਾਲ ਇਹੀ ਬਣਾਉਂਦੇ ਨੇ ਇਹੀ ਬਣਾਉਂਦੇ ਤੇ ਇਹੀ ਤੁਹਾਡੇ ਇਹਨਾਂ ਦੀ ਸਰਪ੍ਰੇਸੀ ਇੱਡੇ ਹੋ ਰਿਹਾ ਇਹਨੇ ਸਰਪ੍ਰੇਸੀ ਇੱਡੇ ਹੋ ਰਿਹਾ ਜੀ ਬਹੁਤ ਬਹੁਤ ਧੰਨਵਾਦ अच्छा <laughs> मैं तो थोड़ी फार थे हां जी कितना टाइम लाग गया कोई टाइम ही नहीं लागया बड़ी तेजी काम होया अच्छा कोई पैसा पूछाते नहीं हां जी कोई पैसा नहीं थोड़े राज ਦੇ ਵਿੱਚ ਜੋ ਪੰਜਾਬ ਨੂੰ ਸਕੂਲ ਤਾਂ ਮਿਲ ਰਹਿਆ ਨੇ ਮੈਂ ਆਪਣੀ ਜਿੰਦਗੀ ਦੀ ਕਸਮ ਕਰਨ ਵਾਲਾ ਹੋਇਆ ਬਹੁਤ ਕੁਝ ਹੋ ਗਿਆ ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਨੇ ਇਸਲਾਹਾ ਜੋਗ ਨੇ ਸਾਡੇ ਪੰਜਾਬ ਦੇ ਮੁਖ ਮਤੀ ਸਰਦਾਰ ਭਗਤ ਸਿੰਘ ਮਾਨ ਪਰਕਰ ਫਾਈਨਲ ਚਾਹਦੀ ਗੜਾ ਰੱਖੇ ਆਮ ਆਦਮੀ ਪਾਰਟੀ ਨੂੰ ਚਾਹਦੀ ਗੜਾ ਕਿ ਉਧਰ ਸਾਨੂੰ ਬਹੁਤ ਦਿੱਕਤ ਆਉਂਦੀ ਦੀ ਆ ਤਹਿਸੀਲ ਕੰਪਲੈਕਸ ਜਿਹੜਾ ਅਮਰਗਰ ਦਾ ਬਣਾਇਆ ਇਹ ਤੁਸੀਂ ਬਹੁਤ ਵਧੀਆ ਲੱਗਦਾ ਜੋ ਕੰਮ ਕੀਤਾ ਤੁਹਾਡੀ ਗਵਾਈ ਹੈ ਸਰਦਾਰ ਗੱਜਨ ਮਾਜੇ ਸਿੰਘ ਨੇ ਇਹਨਾਂ ਦੀ ਬਹੁਤ ਵਧੀਆ ਸਾਡੇ ਧਰ ਦੇ ਕੰਮ ਕਰ ਰਹੇ ਨੇ ਸਾਡੀਆਂ ਸੜਕਾਂ ਜਿਹੜੀਆਂ ਨਹੀਂ ਬਣੀਆਂ ਉਹ ਵੀ ਬਣਾਤੀਆਂ ਤੁਹਾਡੀ ਕਿਰਪਾ ਦੇ ਨਾਲ ਇਹੀ ਨੋ ਰਹਿੰਦੇ ਇਹੀ ਬਣਾਉਂਦੇ ਤੇ ਇਹੀ ਤੁਹਾਡੇ ਇਹਨਾਂ ਦੀ ਸਰਪ੍ਰੇਰੀ ਹੈਡੇ ਹੋ ਰਿਆ ਇਹਨੇ ਸਰਪ੍ਰੇਰੀ ਹੈਡੇ ਹੋ ਰਿਆ ਜੀ ਬਹੁਤ ਬਹੁਤ ਵਧਾਈ ਅਚੰਤ ਤੋਂ ਥੋੜੀ ਫਰਦ ਹੈ ਹਾਂ ਜੀ ਕਿੰਨਾ ਟਾਈਮ ਲੱਗ ਗਿਆ ਕੋਈ ਟਾਈਮ ਨਹੀਂ ਲੱਗਿਆ ਬੜੀ ਛੇਤੀ ਕੰਮ ਹੋ ਗਿਆ ਅੱਛਾ ਕੋਈ ਪੈਸਾ ਪੁੱਛਦੇ ਨੇ ਹਾਂ ਜੀ ਕੋਈ ਪੈਸਾ ਨਹੀਂ ਥੋੜੇ ਰਾਜ ਦੇ ਵਿੱਚ ਜੋ ਪੰਜਾਬ ਨੂੰ ਸੂਲ ਤਾਂ ਮਿਲ ਰਿਹਾ ਨੇ ਮੈਂ ਆਪਣੀ ਜਿੰਦਗੀ ਦੀ ਕਸਮ ਕਰ ਨਾਲ ਹੋਇਆ ਬਹੁਤ ਕੁਝ ਹੋ ਗਿਆ ਆਮ ਆਦਮੀ ਪਾਰਟੀ ਨੇ ਬੜੇ ਕੰਮ ਕੀਤੇ ਨੇ ਇਸਲਾਹਾ ਜੋਗ ਨੇ ਸਾਡੇ ਪੰਜਾਬ ਦੇ ਮੁਖਮਤੀ ਸਰਦਾਰ ਭਗਤ ਸਿੰਘ ਮਾਨ ਪਰ ਬਾਹਰ ਨਾਲ ਚੰਗੀ ਗੜਾ ਰੱਖੇ ਆਮ ਆਦਮੀ ਪਾਰਟੀ ਨੂੰ ਚੰਗੀ ਗੜਾ ਕਿਉਂ ਉਧਰ ਸਾਨੂੰ ਬਹੁਤ ਦਿੱਕਤ ਆਉਂਦੀ ਦੀ ਆ ਤਹਿਸੀਲ ਕੰਪਲੈਕਸ ਜਿਹੜਾ ਅਮਨਗਰ ਦਾ ਬਣਾਇਆ ਇਹ ਤੁਸੀਂ ਬਹੁਤ ਵਧੀਆ ਇਲਾਕਾ ਜੋ ਕੰਮ ਕੀਤਾ ਥੋਡੀ ਗਵਾਈ ਹੇਟ ਸਰਦਾਰ ਗੱਜਨ ਮਾਜਰ ਸਿੰਘ ਨੇ ਇਹਨਾਂ ਦੀ ਬਹੁਤ ਵਧੀਆ ਸਾਡੇ ਧਰ ਦੇ ਕੰਮ ਕਰ ਰਹੇ ਨੇ ਸਾਡੇ ਸੜਕਾ ਜਿਹੜੀਆਂ ਨਹੀਂ ਬਣੇ ਉਹ ਵੀ ਬਣਾਤੀ ਆ ਤੁਹਾਡੀ ਕਿਰਪਾ ਦੇ ਨਾਲ ਇਹੀ ਬਣਾਉਂਦੇ ਨੇ ਇਹੀ ਬਣਾਉਂਦੇ ਨੇ ਇਹੀ ਤੁਹਾਡੇ ਇਹਨਾਂ ਦੀ ਸਰਪ੍ਰਸਤੀ ਇਡੇ ਹੋ ਰਿਹਾ ਇਹਨੇ ਸਰਪ੍ਰਸਤੀ ਇਡੇ ਹੋ ਰਿਹਾ ਜੀ ਬਹੁਤ ਬਹੁਤ ਵਧਾਈ